ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਕਾਫੀ ਦਿਨ ਹੋ ਗਏ ਸੀਗੇ ਜੀ ਵੀਡੀਓ ਹੀ ਨਹੀਂ ਬਣੀ ਹੈਗੀ, ਕਿਉਂਕਿ ਅਸੀਂ ਬਹੁਤ ਜ਼ਿਆਦਾ ਬਿਜ਼ੀ ਚੱਲ ਰਹੇ ਸੀਗੇ ਤੇ ਅੱਜ ਕਾਫੀ ਦਿਨਾਂ ਬਾਅਦ ਵੀਡੀਓ ਬਣਾ ਰਹੇ ਹਾਂਗੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਜੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਜਿਹੜੇ ਨਵੇਂ ਵੀਵਰਸ ਆਉਣਗੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣ। ਤੇ ਹੋ ਸਕਦਾ ਜੀ ਅੱਜ ਵਾਲੇ ਸੂਟਾਂ ਦੀ ਜਿਹੜੀ ਵੀਡੀਓ ਆ, ਉਹ ਮੋਟੇ ਸੂਟਾਂ ਦੀ, ਯਾਨੀ ਕਿ ਪਸ਼ਮੀਨੇ ਦੇ ਸੂਟਾਂ ਦੀ ਲਾਸਟ ਵੀਡੀਓ ਹੋਵੇ। ਤੇ ਅੱਜ ਵਾਲੇ ਸੂਟਾਂ ਤੇ ਡਿਸਕਾਊਂਟ ਚੱਲ ਰਿਹਾ ਹੈ ਜੀ। ਤੇ ਜੇ ਤੁਹਾਨੂੰ ਪਸੰਦ ਹੋਏ ਤਾਂ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਸਾਨੂੰ ਵੀਡੀਓ WhatsApp ਤੇ ਸੈਂਡ ਕਰ ਦਿਓ ਤੇ ਸੂਟ ਘਰ ਬੈਠੇ ਮੰਗਵਾ ਲਿਓ ਜੀ। ਆਓ ਜੀ, ਵੀਡੀਓ ਸ਼ੁਰੂ ਕਰਦੇ ਆਂਗੇ। ਸਭ ਤੋਂ ਪਹਿਲਾ ਸੂਟ ਹੈਗਾ ਜੀ, ਇਟਾਲੀਅਨ ਵੂਲ ਦੇ ਸੂਟ ਨੇ ਜੀ। ਇਹ ਸਾਰੇ ਸੂਟਾਂ ਤੇ ਡਿਸਕਾਊਂਟ ਚੱਲ ਰਿਹਾ ਹੈ ਜੀ। ਇਹ ਵਾਲਾ ਸੂਟ ਇਟਾਲੀਅਨ ਵੂਲ ਦਾ ਪਸ਼ਮੀਨੇ ਦਾ ਸੂਟ ਆ। ਸੂਟ ਦਾ ਪ੍ਰਾਈਸ ਹੈਗਾ ਜੀ ਅੱਠ ਸੌ ਰੁਪਏ ਹੈਗਾ। ਅੱਠ ਸੌ ਰੁਪਏ ਪ੍ਰਾਈਸ ਹੈ ਜੀ ਸੂਟ ਦਾ। ਤੇ ਇਹ ਕਲਰ ਹੈ ਇਹਦੇ ਵਿੱਚ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp number ਚੱਲ ਰਿਹਾ ਹੈਗਾ, ਉਹਦੇ ਉੱਪਰ ਤੁਸੀਂ ਸੈਂਡ ਕਰ ਸਕਦੇ ਹੋਗੇ ਤੇ ਘਰ ਬੈਠੇ ਸੂਟ ਮੰਗਵਾ ਸਕਦੇ ਹੋਗੇ। ਅਗਲਾ ਸੂਟ ਆ ਅਗਲਾ ਸੂਟ ਹੈਗਾ, ਇਹ ਵੀ ਇਟਾਲੀਅਨ ਵੂਲ ਤੇ ਹੀ ਆ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਜੀ। ਅੱਠ ਸੌ ਰੁਪਿਆ ਜੀ ਇਹਦਾ ਪ੍ਰਾਈਸ ਹੈ ਸੂਟ ਦਾ। ਸਾਰੇ ਸੂਟਾਂ ਤੇ ਡਿਸਕਾਊਂਟ ਚੱਲ ਰਿਹਾ ਜੀ ਅੱਜ। ਇਹ ਅਗਲਾ ਕਲਰ ਹੈ ਜੀ। ਬਹੁਤ ਘੱਟ ਪ੍ਰਾਈਸ ਸੂਟ ਦੇ ਰਹੇ ਹਾਂ ਜੀ ਅੱਜ ਆਪਾਂ। ਹੋ ਸਕਦਾ ਵੀ ਲਾਸਟ ਪਸ਼ਮੀਨੇ ਦੇ ਸੂਟਾਂ ਦੀ ਲਾਸਟ ਵੀਡੀਓ ਹੋਵੇ, ਹੋ ਸਕਦਾ ਕੋਈ ਇੱਕ ਅੱਧਾ ਜੇ ਕੋਈ ਰਹਿ ਗਿਆ ਤਾਂ ਉਹ ਆਪਾਂ ਅਗਲੀ ਵੀਡੀਓ 'ਚ ਦਿਖਾਵਾਂਗੇ। ਤੇ ਘਰ ਬੈਠੇ ਤੁਸੀਂ ਖਰੀਦ ਸਕਦੇ ਹੋ ਜੀ। ਇੱਕ ਆਹ ਵਾਲਾ ਕਲਰ ਲਓ ਜੀ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋਗੇ।
ਇਟਾਲੀਅਨ ਵੂਲ ਵਾਲੇ।
ਇਟਾਲੀਅਨ ਵੂਲ ਦੇ ਸੂਟ ਹੈ ਜੀ ਇਹ, ਚਾਰ ਸੂਟ ਨੇ ਇਟਾਲੀਅਨ ਵੂਲ ਚ। ਤੇ ਤੁਹਾਨੂੰ ਕੋਈ ਵੀ ਪਸੰਦ ਆ ਸਕਰੀਨਸ਼ਾਟ ਲੈ ਸਕਦੇ ਹੋਗੇ। ਤੇ ਜਦੋਂ ਤੁਸੀਂ ਸਕਰੀਨਸ਼ਾਟ ਸੈਂਡ ਕਰ ਦਿਓ, ਚੰਗੀ ਤਰ੍ਹਾਂ ਕਰਿਆ ਕਰੋ ਜੀ, ਤਾਂ ਕਿ ਸਾਨੂੰ ਪਤਾ ਲੱਗ ਜੇ। ਤੇ ਬਾਕੀ ਪ੍ਰਾਈਸ ਵਗੈਰਾ ਸਾਰਾ ਕੁਝ ਅਸੀਂ ਵੀਡੀਓ ਸ਼ੋਅ ਕਰਦੇ ਹੁੰਦੇ ਆ, ਤੁਸੀਂ ਧਿਆਨ ਨਾਲ ਵੀਡੀਓ ਦੇਖਿਆ ਕਰੋ ਸਾਰੇ, ਕਿਉਂਕਿ ਬਾਅਦ ਚੋਂ ਭੈਣ ਮੈਸੇਜ ਕਰਦੀਆਂ ਪ੍ਰਾਈਸ ਬਾਰੇ। ਆ ਹੈਗਾ ਜੀ ਸ਼ਿਮਰ ਦਾ ਸੂਟ।
ਇਹ ਇਹਦੇ 'ਚ ਇੱਕੋ ਹੀ ਕਲਰ ਰਹਿ ਗਿਆ ਜੀ, ਇਹ ਲਾਸਟ ਪੀਸ ਹੈਗਾ। ਇਹਦਾ ਪ੍ਰਾਈਸ ਹੈਗਾ ਜੀ ਗਿਆਰਾਂ ਸੌ ਰੁਪਿਆ। ਇਹ ਸੂਟ ਅਸੀਂ ਬਾਰਾਂ ਬਾਰਾਂ ਸੌ ਦੇ ਪਹਿਲਾਂ ਸੇਲ ਕੀਤੇ ਸੀਗੇ, ਇਸ ਵਾਰ ਇਹਨਾਂ ਦੇ ਡਿਸਕਾਊਂਟ ਚੱਲ ਰਿਹਾ, ਸੌ ਰੁਪਏ ਦਾ ਡਿਸਕਾਊਂਟ ਆ। ਬਹੁਤ ਸੋਹਣਾ ਸੂਟ ਆ, ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਅਗਲੇ ਸਾਲ ਲਈ ਹੋ ਸਕਦਾ ਲੈ ਕੇ ਰੱਖ ਸਕਦੇ ਹੋਗੇ, ਕਿਉਂਕਿ ਹਜੇ ਤਾਂ ਸਰਦੀ ਵੈਸੇ ਬਹੁਤ ਪਈ ਆ, ਤੇ ਜੇ ਨਹੀਂ ਵੀ ਸੀਪਿਆ ਜਾਂਦਾ ਤਾਂ ਅਗਲੇ ਸਾਲ ਪਾ ਸਕਦੇ ਹੋਗੇ। ਆਹ ਆਲ ਓਵਰ ਆ ਜੀ, ਇਹ ਵੀ ਸ਼ਿਮਰ ਦਾ ਹੀ ਹੈਗਾ, ਇਹ ਆਲ ਓਵਰ ਸੂਟ ਹੈਗਾ। ਇਹਦਾ ਵੀ ਪ੍ਰਾਈਸ ਗਿਆਰਾਂ ਸੌ ਰੁਪਏ ਜੀ। ਅਗਲਾ ਕਲਰ ਹੈਗਾ ਜੀ ਵਾਈਨ ਨਾਲ। ਸ਼ਿਮਰ ਦੇ ਸੂਟ ਨੇ, ਸ਼ਿਮਰ ਦੇ ਜਿਹੜੇ ਜੈਂਪਰ ਨੇ ਉਹ ਸ਼ਿਮਰ ਦੇ ਨੇ ਜੀ, ਤੇ ਜਿਹੜੇ ਇਹਦੇ ਨਾਲ ਸਲਵਾਰਾਂ ਲੱਗੀਆਂ ਹੋਈਆਂ ਨੇ ਉਹ ਪਸ਼ਮੀਨੇ ਦੀਆਂ, ਪਸ਼ਮੀਨਾ ਸ਼ਿਮਰ ਤੇ ਸਲਵਾਰਾਂ ਪਿਓਰ ਪਸ਼ਮੀਨੇ ਦੀਆਂ ਜੀ। ਬਹੁਤ ਸੋਹਣਾ ਕੱਪੜਾ ਗਾ, ਕੋਈ ਇਹਦੇ ਤੇ ਬੁੱਟ ਨਹੀਂ ਆਉਂਦਾ ਹੈਗਾ। ਅਗਲਾ ਕਲਰ ਆ ਵਾਲਾ ਜੀ, ਬੋਟਲ ਗ੍ਰੀਨ ਕਲਰ ਹੈ। ਅਗਲਾ ਕਲਰ ਹੈਗਾ ਜੀ ਗ੍ਰੇ ਕਲਰ। ਬਹੁਤ ਸੋਹਣੇ ਕਲਰ ਨੇ। ਗਿਆਰਾਂ ਸੌ ਰੁਪਿਆ ਪ੍ਰਾਈਸ ਹੈ ਜੀ ਇਹ ਸੂਟ ਦਾ। ਤੇ ਇਹ ਕਲਰ ਨਾ ਦੁਬਾਰਾ ਆਏ ਨੇ ਜੀ, ਬਹੁਤ ਡਿਮਾਂਡ ਸੀ ਇਹਨਾਂ ਦੀ ਕਲਰਾਂ ਦੀ, ਕਿਉਂਕਿ ਸਾਨੂੰ ਪਹਿਲਾਂ ਹੀ ਮਿਲੇ ਨਹੀਂ ਸੀ, ਅਸੀਂ ਦੁਬਾਰਾ ਲੈ ਕੇ ਆਏ ਹਾਂ ਹੁਣ। ਆਹ ਵਾਲੇ ਕਲਰ ਦੀ ਬਹੁਤ ਡਿਮਾਂਡ ਸੀ, ਜਿਹੜੀ ਕੋਈ ਭੈਣ ਰਹਿ ਗਈ, ਜੇ ਕਿਸੇ ਨੇ ਲੈਣਾ ਦੁਬਾਰਾ ਹੁਣ ਸਾਨੂੰ ਆਰਡਰ ਦੇ ਸਕਦੇ ਹੋ ਤੇ ਸੂਟ ਲੈ ਸਕਦੇ ਹੋ ਮਸਟਰਡ ਨਾਲ। ਇਹ ਮਸਟਰਡ ਹੈ। ਇਹ ਸਾਰੇ ਸ਼ਿਮਰ ਦੇ ਸੂਟ ਸੀਗੇ ਜੀ, ਇਹਨਾਂ ਦਾ ਪ੍ਰਾਈਸ ਹੈਗਾ ਸੀ ਗਿਆਰਾਂ ਸੌ ਰੁਪਿਆ ਜੀ। ਅਗਲਾ ਸੂਟ ਹੈਗਾ ਜੀ, ਇਹ ਵੀ ਪਸ਼ਮੀਨੇ ਦਾ, ਸ਼ਿਮਰ ਪਸ਼ਮੀਨਾ ਵਿਦ ਦੁਪੱਟਾ ਗਾ। ਇਹ ਵੀ ਸੂਟ ਡਿਸਕਾਊਂਟ ਚੱਲ ਰਿਹਾ ਜੀ ਇਹਦੇ ਤੇ ਵੀ। ਇਹ ਸੂਟ ਦਾ ਪ੍ਰਾਈਸ ਬਾਰਾਂ ਸੌਰੀ ਦੋ ਹਜ਼ਾਰ ਰੁਪਇਆ ਸੀਗਾ, ਡਿਸਕਾਊਂਟ ਤੇ ਆਪਾਂ ਇਹਨੂੰ ਅਠਾਰਾਂ ਸੌ ਰੁਪਇਆ ਦੇ ਰਹੇ ਹਾਂ ਜੀ। ਬਹੁਤ ਸੋਹਣਾ ਦੁਪੱਟਾ, ਅਠਾਰਾਂ ਸੌ ਰੁਪਏ ਦਾ ਇਹਨੂੰ ਉੱਪਰ ਡਿਸਕਾਊਂਟ ਤੇ ਦੇ ਰਹੇ ਹਾਂ। ਆਹ ਵਾਲਾ ਇਹਦਾ ਦੁਪੱਟਾ ਜੀ, ਸ਼ਿਮਰ ਦਾ ਹੀ ਦੁਪੱਟਾ ਰਹੂਗਾ। ਬਹੁਤ ਸੋਹਣਾ ਲਾਈਟ weight ਆ, ਤੇ ਕੋਈ ਐ ਨਹੀਂ ਹੈਗਾ ਵੀ ਸਿਰ ਤੇ ਖੜਨ ਵਾਲਾ ਦੁਪੱਟਾ। ਜਿਹੜੀਆਂ ਭੈਣਾਂ ਸਿਰ ਤੇ ਦੁਪੱਟਾ ਰੱਖਦੀਆਂ ਨੇ ਉਹਨਾਂ ਲਈ ਵੀ ਵਧੀਆ, ਸਿਰ ਤੇ ਵੀ ਖੜੂਗਾ ਦੁਪੱਟਾ ਇਹ। ਇਹ ਕਲਰ ਹੈਗਾ ਜੀ ਮੋਰ ਪੰਖੀਆ ਕਲਰ ਹੈ ਇਹਦਾ, ਬਹੁਤ ਸੋਹਣਾ ਕਲਰ ਹੈ ਪੀਕੌਕ ਸ਼ੇਡ ਦਾ। ਤੇ ਆਹ ਅਗਲਾ ਕਲਰ ਹੈ ਜੀ ਇਹਦਾ, ਇਹ ਹੈਗਾ ਜੀ ਵਾਈਨ ਕਲਰ, ਵਾਈਨ ਕਲਰ ਦਾ ਸੂਟ ਹੈ।
ਤੇ ਆਹ ਇਹਦਾ ਦੁਪੱਟਾ ਜੀ। ਤੇ ਇਹਦੇ ਤੇ ਵੀ ਡਿਸਕਾਊਂਟ ਚੱਲ ਰਿਹਾ ਜੀ, ਅਠਾਰਾਂ ਸੌ ਰੁਪਏ ਦਾ ਸੂਟ ਹੈ ਇਹ। ਪਹਿਲਾਂ ਆਪਾਂ ਇਹ ਸੂਟ ਦੋ ਹਜ਼ਾਰ ਰੁਪਏ ਦੇ ਦਿੱਤੇ ਸੀਗੇ, ਬਟ ਇਹ ਦੋ ਹੀ ਸੂਟ ਰਹਿ ਗਏ ਤੇ ਇਹਨਾਂ ਦਾ ਪ੍ਰਾਈਸ ਹੈਗਾ ਜੀ ਅਠਾਰਾਂ ਸੌ ਰੁਪਇਆ। ਜੇ ਤੁਹਾਨੂੰ ਪਸੰਦ ਆ ਤਾਂ ਸੂਟ ਘਰੇ ਬੈਠੇ ਮੰਗਵਾ ਸਕਦੇ ਹੋ। ਹਾਂ ਹਾਂਜੀ, ਕੁਛ ਕੁ ਭੈਣਾਂ ਨਾ ਸੂਟ ਰਖਵਾ ਲੈਂਦੀਆਂ ਨੇ ਤੇ ਕਾਫੀ ਟਾਈਮ ਸੂਟ ਪਏ ਰਹਿੰਦੇ ਨੇ, ਬਾਅਦ ਚ ਉਹ ਨਾ ਕਰ ਦਿੰਦੀਆਂ ਨੇ, ਪਰ ਇਦਾਂ ਨਾ ਕਰਿਆ ਕਰੋ ਜੀ, ਕਿਉਂਕਿ ਹੋਰ ਵੀ ਕਸਟਮਰਾਂ ਨੇ ਸੂਟ ਲੈਣੇ ਹੁੰਦੇ ਨੇ, ਉਹਨਾਂ ਦੇ ਫੋਟੋ ਵਗੈਰਾ ਭੇਜਦੇ ਨੇ, ਜਦੋਂ ਅਸੀਂ ਕਹਿ ਦਿੰਦੇ ਹਾਂ ਸੂਟ ਇਹ ਸੇਲ ਹੋ ਚੁੱਕਿਆ ਹੈ, ਪਰ ਉਹ ਸੂਟ ਐਂ ਪਿਆ ਰਹਿ ਜਾਂਦਾ ਜੀ। ਪਲੀਜ਼ ਇਦਾਂ ਨਾ ਕਰਿਆ ਕਰੋ ਜੀ। ਤੇ ਨਹੀਂ ਤੁਸੀਂ ਜੇ ਨਹੀਂ ਲੈਣਾ ਹੁੰਦਾ ਤਾਂ ਕੋਈ ਗੱਲ ਨਹੀਂ, ਸਾਨੂੰ ਇੱਕ ਦੋ ਦਿਨਾਂ ਦੇ ਵਿੱਚ ਹੀ ਜਵਾਬ ਦੇ ਦਿਆ ਕਰੋ। ਜਦੋਂ ਕਾਫੀ ਕਾਫੀ ਦਿਨ ਸੂਟ ਪਏ ਰਹਿੰਦੇ ਨੇ ਫਿਰ ਔਖਾ ਹੋ ਜਾਂਦਾ ਜੀ, ਫਿਰ ਸਾਡੇ ਸੂਟ ਸਾਰੇ ਇਦਾਂ ਹੀ ਪਏ ਰਹਿ ਜਾਂਦੇ ਨੇ। ਤੇ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।